ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, Japio Jin Arjun Dev Guru ਫਿਰ ਸੰਕਟ ਜੋਨ ਗਰਭ ਨ ਆਇਓ। ਸੋ ਇਹ ਸ਼ਬਦ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Sarabjeet Singh ji ਅਤੇ ਇਹ ਅੰਮ੍ਰਿਤ ਕੀਰਤਨ ਅੰਗ 265 ਤੇ ਬਿਰਾਜਮਾਨ ਹੈ ਜੀ, ਪੇਜ 265। ਸੋ ਇਹ ਕਾਫੀ ਉੱਚੀ ਸੁਰਾਂ ਤੱਕ, ਮ ਤੀਵਰ ਤੱਕ, ਤਾਰ ਸਪਤਕ ਵਿੱਚ ਇਸ ਦੀ ਸੁਰਾਂ ਜਾਂਦੀਆਂ ਸਨ, ਪਰ ਇਸ ਨੂੰ ਹੁਣ ਅਸੀਂ ਕਾਫੀ ਡਾਊਨ ਕੀਤਾ ਹੈ ਇਸ ਦੀਆਂ ਸੁਰਾਂ ਤੋਂ। ਹੁਣ ਮੈਕਸੀਮਮ ਗਾ ਕੋਮਲ ਤਾਰ ਸਪਤਕ ਤੱਕ ਇਸ ਦਾ ਆਖਰੀ ਸੁਰ ਹੈ। ਸੋ ਇਸ ਨਾਲ ਸਾਰੀ ਸੰਗਤ ਆਨੰਦ ਲੈ ਸਕਦੀ ਹੈ। ਸੋ ਇਹ ਸੰਗਤ ਦੀ ਰਿਕੁਐਸਟ ਦੇ ਕਾਰਨ ਹੁਣ ਸਾਰੇ ਸ਼ਬਦ ਕੋਸ਼ਿਸ਼ ਕੀਤੇ ਜਾ ਰਹੇ ਹਨ ਕਿ ਗਾ ਕੋਮਲ ਤੱਕ ਹੀ ਇਸ ਨੂੰ ਵੱਧ ਤੋਂ ਵੱਧ ਰੱਖਿਆ ਜਾਏ। ਸੋ ਇਸ ਦਾ ਸਾਰੇ ਦੇ ਸਾਰਿਆਂ ਸ਼ਬਦਾਂ ਦੇ ਮੋਸਟਲੀ ਸਕੇਲ ਚੇਂਜ ਕੀਤੇ ਜਾ ਰਹੇ ਹਨ। ਸੋ ਸਤਿਗੁਰੂ ਮਿਹਰ ਕਰੇ, ਭੁੱਲਾਂ ਚੁੱਕਾਂ ਦੀ ਮਾਫੀ ਕਰਨਾ ਸਾਧ ਸੰਗਤ ਜੀ। ਸੋ ਦਿਓ ਆਗਿਆ। ਸੋ ਇਸ ਨੂੰ ਪਹਿਲੇ ਸ਼ਬਦ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। Japio Jin Arjun Dev Guru, Japio Jin Arjun Dev Guru, ਫਿਰ ਸੰਕਟ ਜੋਨ ਗਰਭ ਨਾ ਆਇਓ। ਠੀਕ ਹੈ ਜੀ, ਹੁਣ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। Japio Jin, ਪਹਿਲਾਂ ਦੇਖਦੇ ਹਾਂ Japio Jin, Japio, Japio ਮਾ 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 ਤੀਵਰ ਦੋਨੋਂ ਵਾਰੀ, ਮਾ ਮਾ ਨੀ ਕੋਮਲ, Japio। ਠੀਕ ਹੈ ਜੀ। ਫਿਰ ਜਿਨ, ਜਿਨ ਧਾ ਕੋਮਲ, ਮਾ ਤੀਵਰ, ਜਿਨ, ਜਿਨ ਧਾ ਮਾ। ਫਿਰ ਅਰ ਜਨ, ਅਰ ਜਨ, ਧਾ ਕੋਮਲ, ਮਾ ਤੀਵਰ, ਗਾ ਤੇ ਰੇ ਦੋਨੋਂ ਹੀ ਕੋਮਲ ਹੈ। ਅਰਜਨ ਧਾ ਮਾ ਗਾ ਰੇ। ਸੋ ਅਰਜਨ। ਫਿਰ ਦੇਵ ਗੁਰੂ, ਦੇਵ ਧਾ ਧਾ ਦੋਨੋਂ ਕੋਮਲ, ਦੇਵ ਗੁਰੂ, ਗੁਰੂ ਮਾ ਤੀਵਰ ਦੋ ਵਾਰ, ਫਿਰ ਉਸ ਤੋਂ ਬਾਅਦ ਆਏਗਾ ਫਿਰ ਸੰਕਟ, ਫਿਰ ਮਾ ਤੀਵਰ, ਫਿਰ ਸੰਕਟ, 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 ਮਾ ਤੀਵਰ, ਫਿਰ ਮਾ, ਫਿਰ ਗ ਕੋਮਲ ਤੇ ਨੀ ਮੱਧਰ ਸਪਤਕ ਵਿੱਚ ਆਏਗਾ, ਲੋਅਰ ਨੋਟਸ ਵਿੱਚ, ਠੀਕ ਹੈ ਜੀ। ਸੰਕਟ, ਠੀਕ ਹੈ ਜੀ, ਮਾ ਮਾ ਗ ਨੀ। ਫਿਰ ਜੋਨ, ਜੋਨ, ਗਾ ਗਾ, ਦੋਨੋਂ ਵਾਰ ਕੋਮਲ, ਜੋਨ। ਫਿਰ ਗਰਭ ਨਾ ਆਇਓ। ਹੁਣ ਦੇਖਦੇ ਹਾਂ, ਗਰਭ ਗਰਭ ਧਾ ਧਾ ਮਾ, ਧਾ ਕੋਮਲ ਹੈ ਦੋਨੋਂ ਵਾਰੀ ਤੇ ਮਾ ਤੀਵਰ, ਗਰਭ ਧਾ ਧਾ ਮਾ, ਫਿਰ ਨਾ ਆਇਓ, ਗਰਭ ਨਾ ਆਇਓ, ਨਾ ਨਾ ਗਾ ਰੇ ਦੋਨੋਂ ਕੋਮਲ, ਆਇਓ ਆਇਓ ਰੇ ਰੇ ਦੋਨੋਂ ਵਾਰ ਕੋਮਲ। ਆਓ ਜੀ, ਹੁਣ ਫਿਰ ਸੰਕਟ ਜੋਨ ਗਰਭ ਨਾ ਆਇਓ, ਸੈਕਿੰਡ ਟਾਈਮ ਜੋ ਬੋਲਣਾ ਉਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਣੇ ਹਾਂ। ਫਿਰ ਸੰਕਟ ਜੋਨ ਗਰਭ ਨਾ ਆਇਓ। ਸੋ ਇਹ ਕਾਫੀ ਨੀਵਾਂ ਚੱਲ ਜਾਂਦਾ ਹੈ। ਸੋ ਇਸ ਦਾ ਇਲਾਜ ਇਹੀ ਕਰ ਸਕਦੇ ਹਾਂ ਕਿ ਜੋ ਇਤਨਾ ਨੀਵਾਂ ਨਹੀਂ ਜਾ ਸਕਦੇ, ਇਹ ਸੇਮ ਸੁਰਾਂ ਆਪ ਇੱਥੇ ਯੂਜ਼ ਕਰ ਲਓ ਅਤੇ ਜਿਸ ਤਰ੍ਹਾਂ ਆਪ ਇੱਥੇ ਗਾਉਂਦੇ ਹੋ ਉਹੀ ਸੇਮ ਹੀ ਸੁਰਾਂ ਹਨ ਬਸ, ਅਤੇ ਇੰਨਾ ਕੁ ਪਾਰਟ ਆਪ ਇਸ ਜਗ੍ਹਾ 'ਤੇ ਮੱਧਮ ਸਪਤਕ ਵਿੱਚ ਗਾ ਲਓ ਉਸਨੂੰ, ਬਜਾਏ ਕਿ ਮੱਧਰ ਵਿੱਚ ਗਾਉਣ ਦੇ, ਤੋ ਆਪਦਾ ਇਹ ਪਾਰਟ ਮੈਨੇਜ ਹੋ ਜਾਏਗਾ। ਸੋ ਆਓ ਇਸ ਨੂੰ ਪਹਿਲੇ ਸੁਰਾਂ ਦੇਖ ਲੈਂਦੇ ਹਾਂ। ਫਿਰ ਸੰਕਟ, ਫਿਰ ਸੰਕਟ ਨੀ, ਫਿਰ ਸੰਕਟ ਨੀ ਧਾ ਧਾ ਸੰਕਟ, ਇਹ ਸਾਰਾ ਕੋਮਲ ਹੈ, ਨੀ ਵੀ ਧਾ ਵੀ, ਇਹ ਪੂਰਾ ਮੱਧਰ ਸਪਤਕ ਵਿੱਚ ਹੋਣਾ ਚੱਲ ਰਿਹਾ ਹੈ। ਫਿਰ ਸੰਕਟ ਨੀ ਨੀ ਧਾ ਧਾ, ਠੀਕ ਹੈ ਜੀ, ਸੰਕਟ ਹੋ ਗਿਆ ਖਤਮ। ਫਿਰ ਉਸ ਤੋਂ ਬਾਅਦ ਜੋਨ ਹੈ, ਜੋਨ ਗਾ ਗਾ ਦੋਨੋਂ ਕੋਮਲ, ਜੋਨ ਗਰਭ ਗਰਭ ਮਾ ਮਾ ਗਾ ਗਾ ਕੋਮਲ, ਠੀਕ ਹੈ ਜੀ। ਗਰਭ ਨਾ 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 ਗਾ ਰੇ ਦੋਨੋਂ ਹੀ ਕੋਮਲ ਹੈ। ਆਇਓ ਆਇਓ।
ਰੇ ਰੇ। ਸਮਝ ਗਏ ਨਾ ਜੀ? ਇਸ ਨੂੰ ਜਿਸ ਤਰ੍ਹਾਂ ਆਪਣੇ ਫਿਰ ਸੰਕਟ ਜੋਨ, ਇਸ ਦੀ ਬਜਾਏ ਫਿਰ ਸੰਕਟ ਜੋਨ, ਇਸ ਤਰ੍ਹਾਂ ਗਾ ਲੈਣਾ। ਓਕੇ, ਸੋ ਆਓ ਅਸੀਂ ਹੁਣ ਇਸ ਦਾ ਅੰਤਰਾ ਦੇਖਦੇ ਹਾਂ। ਅੱਛਾ, ਹੁਣ ਅਸੀਂ ਅੰਤਰਾ ਸ਼ੁਰੂ ਕਰਦੇ ਹਾਂ। ਜਬ ਲਉ ਨਹੀਂ ਭਾਗ ਲਿਲਾਰ ਉਦੈ ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ। ਸੋ ਅਸੀਂ ਪਹਿਲੇ ਸਿਰਫ ਗਾਵਾਂਗੇ ਜਬ ਲਉ ਨਹੀਂ ਭਾਗ ਲਿਲਾਰ ਉਦੈ, ਫਿਰ ਇਹਨਾਂ ਪਾਰਟ ਗਾਉਣ ਤੋਂ ਬਾਅਦ ਫਿਰ ਦੁਬਾਰਾ ਫਿਰ ਗਾਵਾਂਗੇ ਇਸ ਨੂੰ ਪੰਕਤੀ ਨੂੰ, ਫਿਰ ਪੂਰੀ ਉਸ ਤੋਂ ਬਾਅਦ ਪੰਕਤੀ ਨੂੰ ਗਾਇਆ ਜਾਏਗਾ। ਆਓ ਪਹਿਲੇ ਅੱਧਾ ਹੀ ਜਿਤਨਾ ਹੈ ਉਤਨਾ ਪਹਿਲੇ ਗਾਉਂਦੇ ਹਾਂ। ਜਬ ਲਉ ਨਹੀਂ ਭਾਗ ਲਿਲਾਰ ਉਦੈ। ਆਓ ਜੀ, ਹੁਣ ਇਸ ਨੂੰ ਦੇਖ ਲੈਂਦੇ ਹਾਂ। ਜਬ ਲਉ, ਜਬ ਲਉ, ਨੀ ਨੀ ਰੇ, ਸਾਰਾ ਹੀ ਕੋਮਲ ਹੈ, ਰੇ ਤਾਰ ਸਪਤਕ ਵਿੱਚ ਹੈ, ਨੀ ਨੀ ਰੇ, ਠੀਕ ਹੈ। ਜਬ ਲਉ, ਓਕੇ, ਜਬ ਲਉ ਨੀ ਨੀ ਰੇ, ਫਿਰ ਨਹੀਂ ਨਹੀਂ ਰੇ ਗਾ, ਦੋਨੋਂ ਹੀ ਕੋਮਲ ਹੈ, ਤਾਰ ਸਪਤਕ ਵਿੱਚ ਹੈ, ਨਹੀਂ, ਫਿਰ ਭਾਗ ਭਾਗ, ਰੇ ਕੋਮਲ ਤਾਰ ਸਪਤਕ ਵਿੱਚ ਤੇ ਨੀ ਰੇ ਨੀ, ਭਾਗ ਭਾਗ, ਲੀਲਾਰ ਲੀਲਾਰ, ਨੀ ਨੀ ਕੋਮਲ, ਧਾ ਕੋਮਲ, ਲੀਲਾਰ, ਫਿਰ ਉਦੈ ਉਦੈ, ਨੀ ਨੀ ਕੋਮਲ, ਉਦੈ ਨੀ ਨੀ, ਠੀਕ ਹੈ ਜੀ। ਫਿਰ ਅਗਲੀ ਹੁਣ ਜੋ ਬਾਕੀ ਦਾ ਪਾਰਟ ਦਾ ਗਾਉਣਾ ਹੈ ਇਸ ਪੰਕਤੀ ਦਾ, ਉਸ ਨੂੰ ਦੇਖ ਲੈਂਦੇ ਹਾਂ। ਔਰ ਹੁਣ ਇਸ ਨੂੰ ਫਿਰ ਇੱਕ ਵਾਰ ਗਾ ਕੇ ਦੇਖ ਲੈਂਦੇ ਹਾਂ। ਜਬ ਲਉ ਨਹੀਂ ਭਾਗ ਲਿਲਾਰ ਉਦੈ ਤਬ ਤੇ ਭ੍ਰਮਤੇ ਫਿਰਤੇ ਬਹੁ ਧਾਇਓ। ਸੋ ਜਬ ਲਉ ਨਹੀਂ ਭਾਗ ਲਿਲਾਰ, ਉੱਥੋਂ ਤੱਕ ਸਭ ਸੇਮ ਸੁਰਾਂ ਲੱਗਣੀਆਂ ਜੋ ਪਹਿਲੇ ਅਸੀਂ ਗਾਇਆ ਸੀ, ਜੋ ਟਿਊਟੋਰੀਅਲ ਆਲਰੇਡੀ ਹੁਣ ਅਸੀਂ ਕੀਤਾ ਹੈ, ਅਤੇ ਇਸ ਦੀ ਸੁਰਾਂ ਸਭ ਨੋਟੇਸ਼ਨਸ ਵਿੱਚ ਲਿਖੀਆਂ ਹੋਈਆਂ ਹਨ। ਸੋ ਅਸੀਂ ਸਿਰਫ ਹੁਣ ਸ਼ੁਰੂ ਕਰਾਂਗੇ ਉਦੈ, ਲਿਲਾਰ ਉਦੈ, ਉਦੈ ਤੋਂ ਫਰਕ ਪੈਂਦਾ ਹੈ।
ਲਿਲਾਰ, ਇੱਥੋਂ ਤੱਕ ਅਸੀਂ ਸੇਮ ਸੁਰਾਂ ਯੂਜ਼ ਕਰਾਂਗੇ। ਹੁਣ ਲਾਰ ਉਦੈ ਉਦੈ, ਇਹ ਵੀ ਸੇਮ ਹੀ ਹਨ ਪਹਿਲੇ, ਸਿਰਫ ਕਿਉਂਕਿ ਇਹ ਅੱਖਰ ਯੂਜ਼ ਹੋ ਰਿਹਾ ਇਸ ਕਰਕੇ ਇਸ ਨੂੰ ਅਸੀਂ ਫਿਰ ਕਰਾਂਗੇ। ਉਦੈ ਨੀ ਨੀ ਕੋਮਲ, ਉਦੈ ਧਾ ਕੋਮਲ, ਮਾ ਗਾ ਕੋਮਲ, ਧਾ ਮਾ ਗਾ ਇਕੱਠਾ ਵੱਜੇਗਾ ਉਦੈ। ਠੀਕ ਹੈ ਜੀ। ਤਬ ਲੋ ਤਬ ਤਬ ਲੋ ਭ੍ਰਮ ਤੇ ਤਬ ਲੋ ਮਾ ਮਾ ਤਬ ਲੋ ਭ੍ਰਮ ਤੇ ਭ੍ਰਮ ਤੇ ਗਾ ਗਾ ਦੋਨੋਂ ਹੀ ਵਾਰ ਕੋਮਲ, ਫਿਰ ਤੇ ਵਾਸਤੇ ਸੁਰ ਲੱਗੇਗੀ ਨੀ, ਭ੍ਰਮ ਤੇ ਗਾ ਗਾ ਨੀ, ਫਿਰ ਫਿਰ ਤੇ ਫਿਰ ਤੇ ਫਿਰ ਤੇ ਨੀ ਕੋਮਲ, ਫਿਰ ਫਿਰ ਤੇ, ਤੇ ਵਾਸਤੇ ਨੀ ਕੋਮਲ ਤੇ ਨੀ, ਫਿਰ ਤੇ ਨੀ ਨੀ ਨੀ, ਫਿਰ ਬਹੋ ਧਾਇਓ, ਬਹੋ ਬਹੋ ਧਾ ਕੋਮਲ ਰੇ ਕੋਮਲ ਤਾਰ ਸਪਤਕ ਵਿੱਚ ਬਹੋ ਧਾ ਰੇ ਤਾਇਓ ਤਾਇਓ ਰੇ ਰੇ ਤਾਰ ਸਪਤਕ ਵਿੱਚ ਤਾਇਓ। ਠੀਕ ਹੈ ਜੀ। ਸੋ ਹੁਣ ਅਸੀਂ ਫਿਰ ਤੇ ਬਹੁਤ ਆਇਓ ਦੁਬਾਰਾ ਪੜ੍ਹਨਾ ਹੈ, ਲੇਕਿਨ ਉਸਨੂੰ ਸੁਰ ਥੋੜੀ ਅਲੱਗ ਤਰੀਕੇ ਨਾਲ ਲੱਗਣਾ। ਆਓ ਜੀ, ਹੁਣ ਦੇਖਦੇ ਹਾਂ ਫਿਰ ਤੇ ਬਹੁਤ ਆਇਓ ਦੁਬਾਰਾ, ਲੇਕਿਨ ਸੁਰਾਂ ਅਲੱਗ ਹਨ। ਫਿਰ ਤੇ ਫਿਰ ਤੇ ਨੀ ਕੋਮਲ ਨੀ ਨੀ, ਪਹਿਲੇ ਨੀ ਸ਼ੁੱਧ ਫਿਰ ਨੀ ਕੋਮਲ, ਤੇ ਵਾਸਤੇ ਇਕੱਠੀਆਂ ਹੋ ਜਾਣਗੀਆਂ ਦੋਨੋਂ। ਫਿਰ ਵਾਸਤੇ ਕੱਲੀ ਨੀ ਕੋਮਲ, ਤੇ ਵਾਸਤੇ ਸ਼ੁੱਧ ਤੇ ਕੋਮਲ ਨੀ, ਤੇ ਨੀ ਨੀ, ਫਿਰ ਬਹੋ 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 ਮਾ ਮਾ ਤੀਵਰ ਦੋਨੋਂ ਵਾਰੇ ਬਹੋ ਤਾ ਤਾ ਮਾ ਤੀਵਰ ਤੇ ਰੇ ਕੋਮਲ। ਠੀਕ ਹੈ। ਤਾ ਯੋ ਯੋ ਗਾ ਤੇ ਰੇ ਯੋ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਜਪੇ Japio Jin Arjun Dev Guru ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸੋ ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ ਜੀ, ਆਪ ਨੂੰ ਉਤਨਾ ਪਾਰਟ ਵੀਡੀਓ ਬਣਾ ਕੇ ਭੇਜ ਦਿੱਤਾ ਜਾਏਗਾ। ਔਰ ਆਪ ਸਾਧ ਸੰਗਤ ਜੀ ਦਾ ਬਹੁਤ ਬਹੁਤ ਕੋਟੀ ਕੋਟ ਧੰਨਵਾਦ ਜੋ ਇਸ ਚੈਨਲ ਨੂੰ ਇਤਨਾ ਸਾਥ ਦੇ ਰਹੇ ਹੋ, ਅਤੇ ਆਪ ਸਭ ਦੇ ਕਮੈਂਟਸ ਜੋ ਆਉਂਦੇ ਹਨ, ਬਹੁਤ ਬਹੁਤ ਧੰਨਵਾਦ ਜੀ। ਸੋ ਆਪ ਜੀ ਦੀਆਂ ਕਾਫੀ ਰਿਕੁਐਸਟ ਹੁੰਦੀਆਂ ਹਨ, ਪਰ ਦਾਸ ਨੂੰ ਕਾਫੀ ਮਹਿਸੂਸ ਹੁੰਦਾ ਹੈ ਕਿ ਆਪ ਦਾ ਰਿਕੁਐਸਟ ਜੋ ਸ਼ਬਦ ਦੀ ਹੁੰਦੀ ਹੈ ਉਸ ਲਈ ਕਾਫੀ ਸਮੇਂ ਬਾਅਦ ਨੰਬਰ ਲੱਗਦਾ ਹੈ, ਪਰ ਇਹ ਦਾਸ ਦੀ ਵੱਸ ਦੀ ਗੱਲ ਨਹੀਂ ਹੈ ਸਾਧ ਸੰਗਤ ਜੀ, ਕਿਉਂਕਿ ਹਰ ਸ਼ਬਦ ਨੂੰ ਅਪਲੋਡ ਕਰਨਾ ਹੈ ਅਤੇ ਇਹ ਵਾਰੋ ਵਾਰੀ ਹੀ ਕਰ ਸਕਦੇ ਹਾਂ। ਸੋ ਇਸ ਵਿੱਚ ਆਪ ਸਭ ਦਾ ਸਹਿਯੋਗ ਹੈ, ਇਹ ਬਹੁਤ ਅੱਛੀ ਗੱਲ ਹੈ। ਸੋ ਆਪ ਕਿਰਪਾ ਇਸ ਤਰ੍ਹਾਂ ਕਰਦੇ ਰਹਿਣਾ ਅਤੇ ਦਾਸ ਕੋਸ਼ਿਸ਼ ਕਰੇਗਾ, ਅਤੇ ਆਪ ਸਭ ਸਤ ਸੰਗਤ ਆਸੀਸ ਬਖਸ਼ੋ ਕਿ ਥੋੜ੍ਹਾ ਦਾਸ ਨੂੰ ਵੀ ਹਿੰਮਤ ਤਾਕਤ ਆਵੇ ਤਾਂ ਕਿ ਵੱਧ ਤੋਂ ਵੱਧ ਅਪਲੋਡਿੰਗ ਹੋ ਸਕੇ, ਕਿਉਂਕਿ ਪ੍ਰੋਬਲਮ ਇੱਦਾਂ ਹੋ ਜਾਂਦੀ ਹੈ ਕਿ ਸਰੀਰ ਵੀ ਬਹੁਤ ਵਾਰ ਸਾਥ ਨਹੀਂ ਦਿੰਦਾ, ਅਤੇ ਇਸ ਕਰਕੇ ਕਿਉਂਕਿ ਇਸ ਵਿੱਚ ਤਨ ਔਰ ਮਨ ਦੋਨੋਂ ਹੀ ਹਾਜ਼ਰ ਹੋਣੇ ਚਾਹੀਦੇ, ਫਿਰ ਹੀ ਟਿਊਟੋਰੀਅਲ ਕਰ ਸਕੀਦਾ ਹੈ, ਕਿਉਂਕਿ ਸਰੀਰ ਥੋੜ੍ਹਾ ਢਿੱਲਾ ਹੋ ਜਾਵੇ ਤਾਂ ਮਨ ਕੁਝ ਨਹੀਂ ਕਰ ਸਕਦਾ ਫਿਰ, ਕਿਉਂਕਿ ਬੈਠਾ ਨਹੀਂ ਜਾਂਦਾ ਠੀਕ ਤਰ੍ਹਾਂ। ਸੋ ਉਸ ਵੇਲੇ ਫਿਰ ਆਰਾਮ ਹੀ ਕਰਨਾ ਪੈਂਦਾ ਹੈ। ਸੋ ਇਸ ਕਰਕੇ ਵੀ ਥੋੜ੍ਹਾ ਡਿਲੇ ਹੋ ਰਿਹਾ ਹੈ। ਸੋ ਸਾਧ ਸੰਗਤ ਬਖਸ਼ਣਹਾਰ ਹੈ, ਇਸ ਲਈ ਆਪ ਸਭ ਤੋਂ ਮਾਫੀ ਚਾਹੁੰਦਾ ਹੈ ਦਾਸ। ਹੁਣ ਜਿੱਦਾਂ ਜਿੱਦਾਂ ਉਮਰ ਹੋਣੀ ਹੈ, ਇਹ ਤਾਂ ਸੰਸਾਰ ਇਸੇ ਤਰ੍ਹਾਂ ਚੱਲਦਾ ਹੈ। ਸੋ ਆਪ ਸਭ ਦਾ ਸਹਿਯੋਗ ਜਿਤਨਾ ਚਿਰ ਮਿਲੇਗਾ ਉਤਨਾ ਚਿਰ ਆਪ ਦੇ ਚਰਨਾਂ ਵਿੱਚ ਦਾਸ ਹਾਜ਼ਰ ਹੈ ਜੀ। ਸੋ ਦਿਓ ਸੱਜਣਾ ਸੀਸ ਜਿਉ ਹੋਵੇ ਸਾਹਿਬ ਸਿਉ ਮੇਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, Japio Jin Arjun Dev guru phiri saṅkaṭ jōni garbh ਨ ਆਇਓ। ਸੋ ਇਹ ਅੰਮ੍ਰਿਤ ਕੀਰਤਨ ਅੰਗ 265 ਪੇਜ 265 ਤੇ ਬਿਰਾਜਮਾਨ ਹੈ ਜੀ। ਔਰ ਇਸ ਦਾ ਸ਼ਬਦ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Sarabjeet Singh ji. ਇਸ ਨੂੰ ਅਸੀਂ ਦੇਖਾਂਗੇ ਮੇਲ ਸਕੇਲ ਤੇ, ਅਤੇ ਇਹ ਸ਼ਬਦ ਕਾਫੀ ਹਾਈ ਪਿਚ ਤੇ ਸੀ। ਇਸ ਦਾ ਮ ਤੀਵਰ ਤਾਰ ਸਪਤਕ ਵਿੱਚ ਉੱਥੋਂ ਤੱਕ ਸ਼ਬਦ ਜਾਂਦਾ ਹੈ। ਸੋ ਇਸ ਨੂੰ ਅਸੀਂ ਤਿੰਨ ਸੁਰਾਂ ਹੋਰ ਥੱਲੇ ਲੈ ਕੇ ਆਏ ਹਾਂ। ਸੋ ਹੁਣ ਮ ਤੀਵਰ ਤੋਂ ਇਸ ਨੂੰ ਗ ਕੋਮਲ ਤੇ ਲਿਆਂਦਾ ਹੈ। ਸੋ ਆਓ ਕਰੋ ਕਿਰਪਾ ਸਾਧ ਸੰਗਤ ਜੀ, ਦਿਓ ਆਗਿਆ। ਆਓ ਜੀ, ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ ਜੀ ਪੰਕਤੀ। Japio Jin Arjun Dev Guru ਫਿਰ ਸੰਕਟ ਜੋਨ ਗਰਭ ਨਾ ਆਇਓ।
Japio Jin Arjun Dev Guru phir saṅkaṭ jōn garbh na āyau।
ਸੋ ਆਓ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ।
ਜਪਿਓ
ਮ ਮ ਨੀ, ਮ ਤੀਵਰ ਹੈ ਦੋਨੋਂ ਵਾਰੀ, ਫਿਰ ਨੀ ਕੋਮਲ, ਮ ਮ ਨੀ, ਜ ਪੇ ਯੋ, ਜਪਿਓ। ਫਿਰ ਜਿਨ,
ਜਿਨ ਜਪਿਓ ਜਿਨ,
ਧਾ ਕੋਮਲ ਮ ਤੀਵਰ, ਜਿਨ, ਜਿਨ ਧਾ ਮ, ਧਾ ਕੋਮਲ ਮ ਤੀਵਰ, ਠੀਕ ਹੈ ਜਿਨ। ਫਿਰ ਅਰਜਨ,
ਅਰਜਨ,
ਅ ਰ ਜ ਨ, ਧਾ ਕੋਮਲ ਮ ਤੀਵਰ, ਗਾ ਕੋਮਲ ਰੇ ਕੋਮਲ, ਧਾ ਮ ਗਾ ਰੇ, ਅ ਰ ਜ ਨ,
ਅਰਜਨ ਧਾ ਮ ਗਾ ਰੇ।
ਠੀਕ ਹੈ ਜੀ। ਹੁਣ ਦੇਵ ਗੁਰੂ,
ਦੇਵ ਦੇਵ,
ਧਾ ਕੋਮਲ ਦੋ ਵਾਰੀ, ਧਾ ਧਾ, ਦੇਵ ਗੁਰੂ ਗੁਰੂ, ਮਾ ਤੀਵਰ ਦੋ ਵਾਰੀ, ਮਾ ਮਾ ਗੁਰੂ, ਮਾ ਮਾ
ਗੁਰੂ।
ਹੁਣ ਫਿਰ ਸੰਕਟ ਦੇਖਦੇ ਹਾਂ। ਫਿਰ, ਫਿਰ ਵਾਸਤੇ ਇੱਕ ਹੀ ਸੁਰ ਹੈ ਮਾ ਤੀਵਰ।
ਫਿਰ
ਸੰਕਟ ਸੰਕਟ ਸੰਕਟ, ਚਾਰ ਸੁਰਾਂ, ਮਾ ਤੀਵਰ, ਮਾ, ਫਿਰ ਗਾ ਕੋਮਲ ਤੇ ਨੀ ਮਧਮ ਸਪਤਕ ਵਿੱਚ ਹੈ, ਲੋਅਰ ਨੋਟਸ ਵਿੱਚ। ਸੰਕਟ ਮਾ ਮਾ ਗਾ ਨੀ। ਠੀਕ ਹੈ ਜੀ, ਸੰਕਟ ਜੋਨ ਗਰਭ ਨਾ ਆਇਓ। ਹੁਣ ਦੇਖਦੇ ਹਾਂ ਜੋਨ, ਜੋਨ ਗਾ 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 ਕੋਮਲ ਹੈ ਦੋਨੋਂ ਵਾਰੀ, ਜੋਨ ਜੋਨ, ਫਿਰ ਗਰਭ ਗਰਭ ਧਾ ਕੋਮਲ ਦੋਨੋਂ ਵਾਰੀ, ਧਾ ਧਾ ਮਾ ਮਾ ਤੀਵਰ, ਗਰਭ ਧਾ ਧਾ ਮਾ, ਫਿਰ ਨਾ ਆਇਓ, ਨਾ ਨਾ ਆਇਓ, ਨਾ ਗਾ ਰੇ, ਦੋਨੋਂ ਹੀ ਕੋਮਲ ਹਨ, ਗਾ ਵੀ ਰੇ ਵੀ, ਨਾ ਦੋ ਸੁਰਾਂ, ਗਾ ਰੇ, ਫਿਰ ਆਇਓ, ਰੇ ਰੇ ਆਇਓ, ਨਾ ਆਇਓ, ਗਾ ਰੇ ਰੇ ਰੇ। ਠੀਕ ਹੈ, ਸੋ ਦੂਸਰੀ ਵਾਰੀ ਹੁਣ ਦੇਖਦੇ ਹਾਂ ਕਿਸ ਤਰ੍ਹਾਂ ਬੋਲਣਾ ਹੈ। ਫਿਰ ਸੰਕਟ ਜੋਨ ਗਰਭ ਨਾ ਆਇਓ। ਠੀਕ ਹੈ ਜੀ, ਹੁਣ ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਫਿਰ ਇੱਕੋ ਹੀ ਸੁਰ ਹੈ ਨੀ ਮਧਰ ਸਪਤਕ ਵਿੱਚ। ਹੁਣ ਇਸ ਤੋਂ ਬਾਅਦ ਵੀ ਮਧਰ ਸਪਤਕ ਵਿੱਚ ਦੋ ਸੁਰਾਂ ਹੋਰ ਆਉਣਗੀਆਂ। ਫਿਰ ਸੰਕਟ ਨੀ ਧਾ ਧਾ, ਇਹ ਦੋਨੋਂ ਹੀ ਮਧਰ ਸਪਤਕ ਵਿੱਚ ਹੈ, ਦੋਨੋਂ ਕੋਮਲ ਹੈ, ਨੀ ਔਰ ਧਾ, ਸੰਕਟ ਨੀ ਧਾ ਧਾ, ਸੰਗ, ਫਿਰ ਸੰਕਟ। ਠੀਕ ਹੈ ਜੀ, ਜੋਨ ਜੋਨ ਗਾ ਗਾ, ਦੋਨੋਂ ਵਾਰ ਕੋਮਲ ਹੈ, ਗਾ ਕੋਮਲ, ਨ ਗਰਭ ਗਰਭ ਮਾ ਮਾ, ਫਿਰ ਗਾ ਕੋਮਲ, ਗਰਭ ਗਰਭ, ਫਿਰ ਨਾ ਆਇਓ, ਨਾ ਆਇਓ, ਨਾ ਗਾ ਰੇ ਨਾ ਗਾ ਰੇ, ਫਿਰ ਆਇਓ, ਰੇ ਕੋਮਲ ਦੋਨੋਂ ਵਾਰ, ਆਇਓ। ਠੀਕ ਹੈ ਜੀ, ਇੱਥੇ ਸਥਾਈ ਪੰਕਤੀ ਇੱਥੇ ਕੰਪਲੀਟ ਹੁੰਦੀ ਹੈ। ਸੋ ਹੁਣ ਅਸੀਂ ਦੇਖਾਂਗੇ ਅੰਤਰਾ। ਉਹ ਸਾਧ ਸੰਗਤ ਜੀ, ਹੁਣ ਅਗਲੀ ਪੰਕਤੀ ਦੇਖਦੇ ਹਾਂ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ।
ਜਬ ਲਉ ਨਹੀਂ ਭਾਗ ਲਿਲਾਰ ਉਦੈ, ਜਬ ਲਉ ਨਹੀਂ ਭਾਗ ਲਿਲਾਰ ਉਦੈ।
ਠੀਕ ਹੈ ਜੀ, ਫਿਰ ਸਭ ਹੁਣ ਸੁਰਾਂ ਦੇਖ ਲੈਂਦੇ ਹਾਂ।
ਜਬ
ਜਬ ਨੀ ਕੋਮਲ, ਫਿਰ ਲਓ, ਜਬ ਲਓ, ਲਓ ਵਾਸਤੇ ਨੀ ਔਰ ਰੇ ਦੋਨੋਂ ਕੋਮਲ ਹੈ, ਤਾਰ ਸਪਤਕ ਵਿੱਚ ਹੈ ਨੀ।
ਜਬ ਲਉ
ਨੀ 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 ਰੇ, ਫਿਰ ਨਹੀਂ,
ਨਹੀਂ
ਨਹੀਂ ਰੇ ਕੋਮਲ ਗਾ ਕੋਮਲ, ਨਹੀਂ ਰੇ ਗਾ,
ਨਹੀਂ ਰੇ ਗਾ।
ਫਿਰ ਭਾਗ,
ਭਾਗ ਭਾਗ
ਭਾਗ ਰੇ ਤਾਰ ਸਪਤਕ ਵਿੱਚ ਕੋਮਲ ਤੇ ਨੀ, ਰੇ ਨੀ, ਭਾਗ ਰੇ ਨੀ,
ਭਾਗ ਰੇ ਨੀ।
ਫਿਰ ਲਿਲਾਰ,
ਲਿਲਾਰ ਲਿਲਾਰ।
ਨੀ ਨੀ ਕੋਮਲ ਧਾ ਕੋਮਲ। ਠੀਕ ਹੈ ਜੀ, ਨੀ ਨੀ ਧਾ, ਨੀ ਨੀ ਕੋਮਲ ਧਾ ਕੋਮਲ,
ਲਿਲਾਰ।
ਫਿਰ ਉਦੈ,
ਉਦੈ ਉਦੈ।
ਨੀ ਨੀ ਕੋਮਲ ਉਦੈ। ਹੁਣ ਦੇਖਦੇ ਹਾਂ ਇਸ ਨੂੰ ਦੁਬਾਰਾ, ਇਸ ਨੂੰ ਪੜ੍ਹਨਾ ਹੈ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਫਿਰ ਅਸੀਂ ਅਗਲਾ ਵੀ ਭਾਗ ਹੁਣ ਨਾਲ ਗਾਵਾਂਗੇ, ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ। ਸੋ ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਸੋ ਇਹ ਸੇਮ ਹੀ ਹੈ ਜੋ ਅਸੀਂ ਪਹਿਲੇ ਗਾਇਆ ਹੈ, ਜਬ ਲਉ ਨਹੀਂ ਭਾਗ ਲਿਲਾਰ ਉਦੈ, ਸਿਰਫ ਉਦੈ ਤੋਂ ਬਾਅਦ ਥੋੜ੍ਹਾ ਜਿਹਾ ਚੇਂਜ ਆਏਗਾ। ਫਿਰ ਵੀ ਇੱਕ ਵਾਰ ਦੇਖ ਲੈਂਦੇ ਹਾਂ।
ਜਬ ਲਉ ਨਹੀਂ ਭਾਗ ਲਿਲਾਰ ਉਦੈ
ਇੱਥੇ ਫਰਕ ਪੈ ਰਿਹਾ।
ਉਦੈ ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ।
ਹੁਣ ਇਸ ਦੀ ਸੁਰਾਂ ਦੇਖ ਲੈਂਦੇ ਹਾਂ। ਇਸ ਦਾ ਵੀਡੀਓ ਜ਼ਰੂਰ ਦੇਖ ਲੈਣਾ ਜੀ, ਆਪ ਨੂੰ ਇਸ ਨਾਲ ਜਿਹੜਾ ਅੱਛੀ ਤਰ੍ਹਾਂ ਪਤਾ ਲੱਗ ਜਾਏਗਾ। ਸੋ ਫਿਰ ਵੀ ਆਪ ਨੂੰ ਗਾ ਕੇ ਦੱਸ ਰਹੇ ਹਾਂ, ਸੋ ਇਤਨਾ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਸੋ ਆਓ ਇਸ ਸੁਰਾਂ ਦੇਖ ਲੈਂਦੇ ਹਾਂ। ਸੋ ਅਸੀਂ ਹੁਣ ਸੁਰਾਂ ਆਲਰੇਡੀ ਦੇਖ ਚੁੱਕੇ ਹਾਂ। ਸੋ ਜਬ ਲਉ ਨਹੀਂ ਭਾਗ ਲਿਲਾਰ ਉਦੈ, ਠੀਕ ਹੈ ਜੀ, ਅਸੀਂ ਸਿਰਫ ਉਦੈ ਤੋਂ ਬਾਅਦ ਵਾਲਾ ਹਿੱਸਾ ਦੀ ਸੁਰਾਂ ਦੇਖ ਲੈਂਦੇ ਹਾਂ।
ਲਿਲਾਰ ਲਿਲਾਰ ਉਦੈ ਉਦੈ।
ਇਸ ਨੂੰ ਇੱਥੋਂ ਦੀ ਕਰ ਲੈਂਦੇ। ਉਦੈ ਨੀ ਉਦੈ ਨੀ ਨੀ ਕੋਮਲ,
ਉਦੈ ਨੀ ਨੀ
ਨੀ ਕੋਮਲ ਸੈਕਿੰਡ ਟਾਈਮ,
ਦੈ।
ਧਾ ਮਾ ਗਾ, ਧਾ ਕੋਮਲ ਮਾ ਗਾ ਕੋਮਲ। ਫਿਰ
ਤਬ ਲਉ
ਤਬ ਲਉ ਮਾ ਮਾ, ਠੀਕ ਹੈ ਜੀ। ਭ੍ਰਮ ਤੇ ਭ੍ਰਮ ਤੇ ਭ੍ਰਮ ਤੇ ਗਾ ਗਾ ਦੋਨੋਂ ਵਾਰ ਕੋਮਲ। ਫਿਰ ਤੇ ਵਾਸਤੇ ਸੁਰ ਹੈ ਨੀ, ਪ੍ਰ ਮ ਤੇ ਗਾ ਗਾ ਨੀ। ਫਿਰ
ਫਿਰ ਤੇ
ਫਿਰ ਤੇ, ਫਿਰ ਵਾਸਤੇ ਹੈ ਨੀ ਕੋਮਲ, ਫਿਰ ਤੇ ਵਾਸਤੇ ਨੀ ਕੋਮਲ ਤੇ ਨੀ ਇਕੱਠਾ ਹੋ ਜਾਏਗਾ,
ਫਿਰ ਤੇ ਨੀ ਨੀ ਨੀ।
ਠੀਕ ਹੈ ਜੀ।
ਬਹੁਤਾਇਓ।
ਹੁਣ ਦੇਖਦੇ ਹਾਂ ਬਹੁਤ ਆਇਓ,
ਬਹੁ ਬਹੁ।
ਧਾ ਕੋਮਲ, ਰੇ ਤਾਰ ਸਪਤਕ ਵਿੱਚ ਕੋਮਲ, ਧਾ
ਬਹੁ।
ਧਾ ਧਾ ਰੇ ਧਾ ਰੇ, ਠੀਕ ਹੈ ਜੀ।
ਤਾਇਓ ਬਹੁਤਾਇਓ ਧਾਰੇ ਰੇ ਰੇ।
ਠੀਕ ਹੈ ਜੀ, ਇਤਨਾ ਹੁਣ ਹੋ ਗਿਆ। ਹੁਣ ਇਸ ਤੋਂ ਬਾਅਦ ਫਿਰ ਅਸੀਂ ਸਥਾਈ ਵਿੱਚ ਜਾਣ ਲਈ ਇਸ ਨੂੰ ਫਿਰ ਤੇ ਬਹੁਤ ਆਇਓ ਨੂੰ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਪੜ੍ਹਾਂਗੇ, ਇਸ ਨੂੰ ਵੀ ਦੇਖ ਲੈਂਦੇ ਹਾਂ। ਆਓ ਜੀ, ਹੁਣ ਅੱਗੇ ਫਿਰ ਤੇ ਬਹੁਤ ਆਇਓ ਫਿਰ ਇੱਕ ਵਾਰ ਬੋਲਣਾ, ਥੋੜ੍ਹਾ ਜਿਹਾ ਡਿਫਰੈਂਸ ਹੋਏਗਾ।
ਫਿਰ ਤੇ ਬਹੁਤਾਇਓ।
ਫਿਰ ਇੱਕ ਵਾਰ ਦੇਖ ਲਓ।
ਫਿਰ ਤੇ ਬਹੁਤਾਇਓ।
ਠੀਕ ਹੈ ਜੀ, ਇਸ ਤੋਂ ਬਾਅਦ ਫਿਰ ਸਥਾਈ ਸ਼ੁਰੂ ਹੋਏਗੀ। ਤਾਂ ਇਸ ਦੀ ਸੁਰਾਂ ਦੇਖ ਲੈਂਦੇ ਹਾਂ।
ਫਿਰ
ਫਿਰ ਪਹਿਲੇ ਅਸੀਂ ਕਦ ਕੀਤਾ ਸੀ ਫਿਰ ਤੇ, ਹੁਣ ਉਲਟਾ ਹੋਏਗਾ।
ਫਿਰ ਤੇ
ਨੀ ਕੋਮਲ, ਫਿਰ ਨੀ, ਫਿਰ ਨੀ ਕੋਮਲ, ਨੀ ਸ਼ੁੱਧ ਨੀ ਕੋਮਲ, ਮੀਨਸ ਫਿਰ ਤੇ, ਫਿਰ ਤੇ। ਫਿਰ ਇੱਕ ਵਾਰ ਦੇਖ ਲਓ, ਫਿਰ ਨੀ ਕੋਮਲ, ਤੇ ਵਾਸਤੇ ਨੀ, ਨੀ ਕੋਮਲ, ਠੀਕ ਹੈ ਜੀ।
ਫਿਰ ਤੇ
ਬਹੁ ਬਹੁ ਮਾ ਤੀਵਰ ਦੋ ਵਾਰੀ, ਬਹੁ ਬਹੁ, ਫਿਰ ਤਾ ਤਾ ਤਾ, ਇਹਦੇ ਵਾਸਤੇ ਹੈ ਮਾ ਤੀਵਰ ਰੇ ਕੋਮਲ, ਤਾ ਯੋ ਗਾ ਰੇ ਯੋ ਗਾ ਰੇ, ਗਾ ਵੀ ਕੋਮਲ ਹੈ, ਰੇ ਵੀ ਕੋਮਲ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਫਿਰ Japio Jin Arjun Dev Guru. Japio Jin Arjun Dev Guru। ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸੋ ਆਪ ਸਭ ਸਾਧ ਸੰਗਤ ਜੀ ਦਾ ਕੋਟੀ ਕੋਟ ਧੰਨਵਾਦ ਜੀ, ਜੋ ਆਪ ਇਤਨਾ ਸਾਥ ਦੇ ਰਹੇ ਹੋ, ਇਤਨਾ ਹੌਸਲਾ ਅਫਜ਼ਾਈ ਕਰ ਰਹੇ ਹੋ। ਬਹੁਤ ਬਹੁਤ ਆਪ ਸਭ ਦਾ ਧੰਨਵਾਦ ਹੈ ਜੀ। ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਕਰਦੇ ਹਾਂ। ਦਿਓ ਸੱਜਣਾ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।